ਬਾਬਾ ਜੈਮਲ ਸਿੰਘ ਭਿੰਡਰ ਜੋ ਮਹਾਂਪੁਰਸ਼ ਪਟਿਆਲੇ ਰਹਿੰਦੇ ਹਨ, ਉਹਨਾਂ ਬਾਰੇ ਆਪ ਜੀ ਦੇ ਨਾਲ ਕੁਝ ਘਟਨਾਵਾਂ ਨੇ ਜੋ ਸਾਂਝੀਆਂ ਕਰਨੀਆਂ ਨੇ। ਉਹਨਾਂ ਨੇ ਜੋ ਭਵਿੱਖਤ ਬਚਨ ਕੀਤੇ ਸਨ, ਕਈ ਸਾਲ ਹੋ ਗਏ ਮਹਾਂਪੁਰਸ਼ਾਂ ਨੇ ਡੇ ਬਾਏ ਡੇ ਕਈ ਗੱਲਾਂ ਦੱਸਦੇ ਰਹਿੰਦੇ ਸਨ ਜੋ ਅੱਜ ਸੱਚ ਹੋ ਰਹੀਆਂ ਨੇ। ਜੋ ਉਹਨਾਂ ਦੇ ਭਵਿੱਖਤ ਬਚਨ ਸਨ ਮਹਾਂਪੁਰਸ਼ਾਂ ਦੇ ਵੀ ਇਸ ਤਰ੍ਹਾਂ ਸੰਸਾਰ ਦੇ ਵਿੱਚ ਹੋਵੇਗਾ, ਭਾਈ ਤੁਸੀਂ ਇਸ ਤਰ੍ਹਾਂ ਬਚਾਅ ਕਰ ਸਕਦੇ ਹੋ। ਵਿਦੇਸ਼ ਵਾਲਿਆਂ ਲਈ ਉਹਨਾਂ ਨੇ ਕੀ ਕਿਹਾ ਸੀਗਾ, ਜਿਨ੍ਹਾਂ ਦੇ ਵਿਆਹ ਕਾਰਜ ਹੋ ਰਹੇ ਨੇ ਉਹਨਾਂ ਬਾਰੇ ਕੀ ਕਿਹਾ ਸੀਗਾ, ਤੇ ਜਿਹੜਾ ਇੱਕ ਕਲਯੁਗ ਦਾ ਸਮਾਂ ਤੇ ਤੋਂ ਕਿਵੇਂ ਬਚਣਾ, ਉਹ ਬਚਨ ਜੋ ਮਹਾਂਪੁਰਸ਼ਾਂ ਨੇ ਕੀਤੇ ਸਨ ਆਪ ਜੀ ਦੇ ਨਾਲ ਸਾਂਝੇ ਕਰਨੇ ਨੇ ਸੰਗਤ ਜੀ। ਮਹਾਂਪੁਰਸ਼ਾਂ ਨੇ ਕਿਹਾ ਸੀਗਾ ਜੀ ਕਿ ਜਿਹੜਾ ਆਉਣ ਵਾਲਾ ਸਮਾਂ, ਇਹ ਅੱਜ ਤੋਂ ਕਈ ਸਾਲ ਪਹਿਲਾਂ ਮਹਾਂਪੁਰਸ਼ਾਂ ਨੇ ਦੱਸ ਦਿੱਤਾ ਸੀ ਸਾਨੂੰ ਵੀ ਜਿਹੜੇ ਵਿਦੇਸ਼ ਭੱਜ ਰਹੇ ਨੇ ਨਾ, ਇੱਕ ਤਾਂ ਇੱਥੇ ਹੀ ਰੱਜੇ ਪੁੱਜੇ ਨੇ ਤੇ ਦੋ ਨੰਬਰ ਦੇ ਵਿੱਚ ਤੀਹ ਤੀਹ ਚਾਲੀ ਚਾਲੀ ਲੱਖ ਰੁਪਇਆ ਲਾ ਕੇ ਜਿਹੜੇ ਬਾਹਰ ਜਾ ਰਹੇ ਨੇ, ਵੀ ਤੁਸੀਂ ਦੇਖ ਲਿਓ ਇੱਕ ਦਿਨ ਇਹਨਾਂ ਨੇ ਇੱਥੇ ਵਾਪਸ ਆਉਣਾ ਤੇ ਇੱਥੇ ਆ ਕੇ ਇਹਨਾਂ ਨੇ ਦਿਹਾੜੀਆਂ ਕਰਨੀਆਂ ਨੇ। ਉਹਦਾ ਕਾਰਨ ਕੀ ਸੀ? ਮਹਾਂਪੁਰਸ਼ ਕਹਿੰਦੇ ਸਨ ਕਿ ਇਹਨਾਂ ਕੋਲ ਸਭ ਕੁਝ ਇੱਥੇ ਹੈਗਾ, ਇਹ ਲੋਕ ਮਿਹਨਤ ਕਰਕੇ ਇੱਥੇ ਰਾਜ਼ੀ ਨਹੀਂ। ਕੋਈ ਲੋੜਵੰਦ ਕਿਸੇ ਨੂੰ, ਮਹਾਂਪੁਰਸ਼ ਕਹਿੰਦੇ ਸਨ ਕਿ ਭਾਈ ਚਲੋ ਕੋਈ ਪੈਸੇ ਕਮਾਉਣ ਦੇ ਲਈ ਜਾ ਰਿਹਾ, ਇੱਥੋਂ ਔਖਾ ਸੌਖਾ ਹੋ ਕੇ ਇੱਕ ਨੰਬਰ 'ਚ ਜਾਵੇ। ਮਹਾਂਪੁਰਸ਼ ਕਹਿੰਦੇ ਸਨ ਕਿ ਭਾਈ ਜਿਹੜੇ ਦੋ ਨੰਬਰ ਵਿੱਚ ਜਾ ਰਹੇ ਨੇ ਨਾ, ਇਹ ਬਾਹਰ ਜਾ ਕੇ ਵਿਦੇਸ਼ਾਂ ਦੇ ਵਿੱਚ ਜਿਹੜੇ ਉੱਥੇ ਪੱਕੇ ਨੇ ਉਹਨਾਂ ਦੇ ਹਾਲਾਤ ਇਹਨਾਂ ਨੇ ਮਾੜੇ ਕਰ ਦਿੰਦੇ ਨੇ। ਕਿਉਂ? ਮਹਾਂਪੁਰਸ਼ ਕਹਿੰਦੇ ਸਨ ਕਿ ਜੇ ਉਹ ਦਸ ਡਾਲਰ ਤੇ ਦਸ ਪਾਉਂਡ ਤੇ ਜਾਂ ਕੰਮ ਕਰ ਰਹੇ ਨੇ, ਇਹਨਾਂ ਦੀ ਮਜਬੂਰੀ ਬਣ ਜਾਣਾ ਦੋ ਦੋ ਡਾਲਰ ਤੇ ਚਾਰ ਚਾਰ ਡਾਲਰਾਂ ਤੇ ਕੰਮ ਕਰਨਾ। ਇੱਕ ਐਗਜ਼ਾਮਪਲ ਦੇ ਤੌਰ ਤੇ ਮੈਂ ਦੱਸ ਰਿਹਾ ਵੀ ਕਿੰਨੇ ਡਾਲਰ ਮਹਾਂਪੁਰਸ਼ ਕਹਿੰਦੇ ਸਨ, ਇਹ ਤਾਂ ਕੰਮ ਦੇ ਹਿਸਾਬ ਨਾਲ ਨੇ। ਉਹ ਕਹਿੰਦੇ ਸਨ ਕਿ ਇਹਨਾਂ ਨੇ ਘੱਟ ਡਾਲਰਾਂ ਤੇ ਪੌਂਡਾਂ ਤੇ ਉੱਥੇ ਕੰਮ ਕਰਨਾ, ਜਿਹੜੇ ਉੱਥੇ ਵਾਲੇ ਨੇ ਉਹ ਫਿਰ ਵਿਹਲੇ ਹੋ ਜਾਣਗੇ, ਇਹਨਾਂ ਨੂੰ ਕੰਮ ਮਿਲਣ ਲੱਗ ਜੂਗਾ ਤੇ ਇੱਕ ਸਮਾਂ ਇਹੋ ਜਿਹਾ ਆਊਗਾ ਇਹ ਉੱਥੋਂ ਫਿਰ ਭੱਜੇ ਵਾਪਸ ਆਉਣਗੇ, ਉਹਨਾਂ ਨੂੰ ਉੱਥੋਂ ਬਾਹਰ ਕੱਢ ਦਿੱਤਾ ਜਾਊਗਾ ਜਦੋਂ ਇਹਨਾਂ ਦੀ ਇਨਕੁਆਇਰੀ ਹੋਣੀ ਆ। ਤੋ ਆਪ ਜੀ ਅੱਜ ਦੇਖ ਹੀ ਰਹੇ ਹੋ। ਤੇ ਦੂਜੀ ਜੋ ਭਵਿੱਖ ਦੇ ਵਚਨ ਸਨ ਮਹਾਂਪੁਰਸ਼ਾਂ ਦੇ, ਉਹ ਕਹਿੰਦੇ ਸਨ ਕਿ ਜਿਵੇਂ ਲੋਕ ਇਹ ਵਿਆਹਾਂ ਤੇ ਇੰਨਾ ਇੰਨਾ ਖਰਚਾ ਕਰਨ ਲੱਗ ਗਏ ਭਾਈ, ਇਹ ਆਨੰਦ ਕਾਰਜ ਬੜੇ ਕਾਹਲੀ 'ਚ ਕਰਦੇ ਨੇ। ਜਦੋਂ ਤੱਕ ਇਹ ਸਹਿਜਤਾ ਨਾਲ ਆਨੰਦ ਕਾਰਜ ਨਹੀਂ ਕਰਾਉਣਗੇ, ਆਨੰਦ ਕਾਰਜਾਂ ਨੂੰ ਪਹਿਲ ਨਹੀਂ ਦੇਣਗੇ, ਗੁਰੂ ਦੀ ਗੱਲ ਨਹੀਂ ਸੁਣਨਗੇ, ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਆਨੰਦ ਨਹੀਂ ਰਹਿਣਾ। ਤੇ ਜਿਹੜੇ ਵਿਆਹ ਇਹ ਹਫੜਾ ਦਫੜੀ ਵਿੱਚ ਕਰ ਰਹੇ ਨੇ, ਵੱਡੇ ਵੱਡੇ ਖਰਚੇ ਕਰਕੇ ਕਰ ਰਹੇ ਨੇ, ਤੇ ਮਹਾਂਪੁਰਸ਼ ਕਹਿੰਦੇ ਸਨ ਵੀ ਭਾਈ ਜਿਹੜੇ ਬਾਣੀ ਦੇ ਨਾਲ ਨਹੀਂ ਜੁੜੇ, ਕਲਯੁਗ ਦਾ ਸਮਾਂ ਜਾਏਗਾ, ਜੇ ਧੀ ਭੈਣ ਅੱਜ।